ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ਼੍ਰੀ ਜਪੁਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। ਪਿਛਲੀ ਵੀਡੀਓ ਦੇ ਵਿੱਚ ਆਪ ਜੀਆਂ ਨੇ ਛੱਬੀ ਪੌੜੀਆਂ ਦੀ ਸੰਥਿਆ ਕਰ ਲਈ ਹੈ। ਆਓ ਹੁਣ ਸਤਾਈਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਨ ਹਾਰੇ। ਗੌਰ ਕਰਨਾ ਸੰਗਤ ਜੀ, ਜੋ ਸ਼ੁੱਧ ਪਾਠ ਕਰਨਾ ਹੈ, ਸੋ ਦਰ ਕੇਹਾ, ਇਹ ਵੱਖਰਾ ਵੱਖਰਾ ਪਾਠ ਹੈ, ਇੱਥੇ ਥੋੜੀ ਜਿਹੀ ਝਪਕੀ ਲਗਾਉਣੀ ਹੈ। ਸੋ ਦਰ ਕੇਹਾ, ਸੋ ਘਰ ਕੇਹਾ, ਇੱਥੇ ਪੂਰਨ ਵਿਸ਼ਰਾਮ ਹੈ। ਜਿਤ ਬਹਿ, ਇੱਥੇ ਵੀ ਥੋੜੀ ਜਿਹੀ ਝਪਕੀ ਲਗਾਉਣੀ। ਸਰਬ ਸਮਾਲੇ। ਵਾਜੇ ਨਾਦ, ਨਾਦ ਦੇ ਵਿੱਚ ਦੱਦੇ ਦੀ ਆਵਾਜ਼ ਆਵੇ। ਅਨੇਕ ਅਸੰਖਾ, ਇੱਥੇ ਪੂਰਨ ਵਿਸ਼ਰਾਮ ਹੈ। ਕੇਤੇ ਵਾਵਨ ਹਾਰੇ, ਵਾਵਨ ਹਾਰੇ ਦੇ ਵਿੱਚ ਨਾਣੇ ਦੀ ਆਵਾਜ਼ ਦੇ ਸਹਿਤ ਪਾਠ ਕਰਨਾ ਹੈ। ਇਸ ਤੋਂ ਅੱਗੇ ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਨ ਹਾਰੇ। ਗਾਵਹਿ ਤੋਹਨੋ ਪੌਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗੌਰ ਕਰਨਾ ਸੰਗਤ ਜੀ, ਕੇਤੇ ਰਾਗ ਪਰੀ, ਇੱਥੇ ਪਰੀ ਪਾਠ ਰਾਰੇ ਨੂੰ ਬਿਹਾਰੀ ਹੈ। ਸਿਓ ਕਹੀਅਨ, ਕਹੀਅਨ ਦੇ ਉੱਪਰ ਪੂਰਨ ਵਿਸ਼ਰਾਮ ਲਗਾ ਦੇਣਾ। ਕੇਤੇ ਗਾਵਨ ਹਾਰੇ। ਅੱਗੇ ਗਾਵਹਿ ਤੋਹਨੁ, ਇੱਥੇ ਥੋੜੀ ਜਿਹੀ ਝਪਕੀ ਆਵੇਗੀ। ਗਾਵਹਿ ਤੋਹਨੁ ਝਪਕੀ ਲਗਾ ਕਰਕੇ ਪੌਨ ਪਾਣੀ ਬੈਸੰਤਰ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਗਾਵੈ ਰਾਜਾ ਧਰਮ ਦੁਆਰੇ। ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ।
ਗਾਵਹਿ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੇ। ਸੰਗਤ ਜੀ, ਗਾਵਹਿ ਪਾਠ ਕਰਨਾ ਹੈ, ਗੱਗੇ ਨੂੰ ਕੰਨਾ ਹੈ, ਹਾਹੇ ਨੂੰ ਸਿਹਾਰੀ ਹੈ, ਗਾਵਹਿ। ਚਿੱਤ ਗੁਪਤ, ਗੁਪਤ ਪਾਠ ਤੇ ਥੋੜੀ ਜਿਹੀ ਝਪਕੀ ਲਗਾ ਦੇਣੀ। ਲਿਖ ਜਾਣਹਿ, ਇੱਥੇ ਪੂਰਨ ਵਿਸ਼ਰਾਮ ਹੈ। ਲਿਖ ਲਿਖ ਧਰਮ ਵਿਚਾਰੇ। ਫਿਰ ਤੋਂ ਗਾਵਹਿ ਉਸੇ ਹੀ ਪ੍ਰਕਾਰ ਉਚਾਰਨ ਕਰਨਾ। ਈਸਰ ਬਰਮਾ ਦੇਵੀ, ਕਿਸੇ ਨੇ ਬ੍ਰਹਮਾ ਨਹੀਂ ਕਹਿ ਦੇਣਾ, ਕਿਉਂਕਿ ਸ਼ੁੱਧ ਪਾਠ ਬਰਮਾ ਹੈ, ਰਾਰਾ ਲੱਗਾ ਹੋਇਆ, ਬਰਮਾ ਦੇਵੀ। ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਸੋਹਨ, ਨੰਨੇ ਦੀ ਆਵਾਜ਼ ਆਵੇ, ਸਦਾ ਸਵਾਰੇ। ਇਹ ਜਿਹੜੇ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਗਾਵਹਿ ਇੰਦ ਇਦਾਸਨ ਬੈਠੇ, ਦੇਵਤਿਆਂ ਦਰ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗੌਰ ਕਰਨਾ ਸੰਗਤ ਜੀ, ਗਾਵਹਿ ਇੰਦ ਇਦਾਸਨ ਬੈਠੇ, ਕਿਸੇ ਨੇ ਰਾਰਾ ਲਗਾ ਕਰਕੇ ਇੰਦਰ ਇੰਦਰਾਸਨ ਨਹੀਂ ਕਹਿ ਦੇਣਾ, ਉਹ ਪਾਠ ਅਸ਼ੁੱਧ ਹੋ ਜਾਵੇਗਾ। ਸ਼ੁੱਧ ਪਾਠ ਇੰਦ ਇਦਾਸਨ ਹਨ। ਬੈਠੇ ਦੇ ਉੱਪਰ ਪੂਰਨ ਵਿਸ਼ਰਾਮ ਹੈ, ਦੇਵਤਿਆਂ ਦਰ ਨਾਲੇ। ਫਿਰ ਤੋਂ ਗਾਵਹਿ ਉਸੇ ਹੀ ਪ੍ਰਕਾਰ ਉਚਾਰਨ ਕਰਨਾ। ਸਿੱਧ ਤੇ ਥੋੜੀ ਜਿਹੀ ਝਪਕੀ ਹੈ, ਸਮਾਧੀ ਅੰਦਰ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਗਾਵਨ ਸਾਧ ਵਿਚਾਰੇ, ਸਾਧ ਧੱਦੇ ਦੇ ਨਾਲ ਉਚਾਰਨ ਕਰਨਾ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਤੋ ਸੰਗਤ ਜੀ, ਹੁਣ ਇੱਥੇ ਪਾਠ ਗਾਵਨ ਹੈ। ਜਤੀ ਸਤੀ ਸੰਤੋਖੀ, ਇੱਥੇ ਪੂਰਨ ਵਿਸ਼ਰਾਮ ਹੈ। ਫਿਰ ਤੋਂ ਗਾਵਹਿ ਉਸੇ ਹੀ ਪ੍ਰਕਾਰ ਉਚਾਰਨ ਕਰਨਾ, ਵੀਰ ਕਰਾਰੇ। ਅੱਗੇ ਗਾਵਨ ਪੰਡਿਤ, ਪੰਡਿਤ ਦੇ ਵਿੱਚ ਡੱਡੇ ਨੂੰ ਸਿਹਾਰੀ ਹੈ, ਸੋ ਧਿਆਨ ਰੱਖਣਾ। ਪੜਨ ਰਖੀਸਰ, ਇੱਥੇ ਪੂਰਨ ਵਿਸ਼ਰਾਮ ਹੈ। ਜੁਗ ਜੁਗ ਵੇਦਾ ਨਾਲੇ। ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਨੇ। ਗਾਵਹਿ ਮੋਹਨੀਆਂ ਮਨ ਮੋਹਨ, ਸੁਰਗਾ ਮਛ ਪਇਆਲੇ। ਗਾਵਨ ਰਤਨ ਉਪਾਏ ਤੇਰੇ, ਅਠਸਠ ਤੀਰਥ ਨਾਲੇ।
ਤੋ ਗੌਰ ਕਰਨਾ ਸੰਗਤ ਜੀ, ਗਾਵਹਿ ਉਸੇ ਹੀ ਪ੍ਰਕਾਰ ਉਚਾਰਨ ਕਰਨਾ। ਮੋਹਨੀਆਂ ਮਨ ਮੋਹਨ, ਇੱਥੇ ਪੂਰਨ ਵਿਸ਼ਰਾਮ ਹੈ। ਸੁਰਗਾ ਮਛ ਪਇਆਲੇ। ਗਾਵਨ ਪਾਠ ਉਸੇ ਹੀ ਪ੍ਰਕਾਰ ਉਚਾਰਨ ਕਰਨਾ ਹੈ। ਰਤਨ ਉਪਾਏ ਤੇਰੇ, ਇੱਥੇ ਪੂਰਨ ਵਿਸ਼ਰਾਮ ਹੈ। ਅੱਠ ਸੱਠ ਤੀਰਥ ਨਾਲੇ। ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਨੀ ਚਾਰੇ। ਗਾਵਹਿ ਖੰਡ ਮੰਡਲ ਵਰ ਭੰਡਾ, ਕਰ ਕਰ ਰਖੇ ਧਾਰੇ। ਸੰਗਤ ਜੀ, ਗਾਵਹਿ ਜੋਧ, ਜੋਧ ਦੇ ਵਿੱਚ ਧੱਦੇ ਦੀ ਆਵਾਜ਼ ਆਵੇ। ਮਹਾਬਲ ਸੂਰਾ, ਇੱਥੇ ਪੂਰਨ ਵਿਸ਼ਰਾਮ ਹੈ। ਗਾਵਹਿ ਖਾਨੀ ਚਾਰੇ, ਗਾਵਹਿ ਖੰਡ ਮੰਡਲ ਵਰ ਭੰਡਾ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਕਰ ਕਰ ਰਖੇ ਧਾਰੇ। ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਤੋ ਸੰਗਤ ਜੀ, ਸੇਈ ਤੁਧਨੋ ਗਾਵਹਿ, ਇੱਥੇ ਝਪਕੀ ਹੈ। ਜੋ ਤੁਧ ਭਾਵਨ, ਇੱਥੇ ਪੂਰਨ ਵਿਸ਼ਰਾਮ ਹੈ। ਰਤੇ, ਇੱਥੇ ਰਤੇ ਪਾਠ ਥੋੜਾ ਜਿਹਾ ਕੱਸ ਕੇ ਕਰਨਾ ਹੈ। ਤੇਰੇ ਭਗਤ ਰਸਾਲੇ, ਇਹ ਸ਼ੁੱਧ ਪਾਠ ਹਨ। ਹੋਰ ਕੇਤੇ ਗਾਵਨ, ਥੋੜੀ ਜਿਹੀ ਝਪਕੀ ਲੱਗ ਜਾਵੇਗੀ। ਸੇ ਮੈਂ ਚਿਤ ਨਾ ਆਵਨ, ਇੱਥੇ ਪੂਰਨ ਵਿਸ਼ਰਾਮ ਹੈ। ਨਾਨਕ ਕਿਆ ਵਿਚਾਰੇ। ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਤੋ ਸੰਗਤ ਜੀ, ਸੋਈ ਸੋਈ ਸਦਾ ਸੱਚ ਸਾਹਿਬ, ਇਹ ਪੂਰਨ ਵਿਸ਼ਰਾਮ ਲਗਾ ਦੇਣਾ। ਸਾਚਾ ਸਾਚੀ ਨਾਈ, ਇਹ ਸ਼ੁੱਧ ਪਾਠ ਹਨ। ਇਸ ਤੋਂ ਅੱਗੇ ਹੈ ਭੀ ਹੋਸੀ, ਇਹ ਵੱਖਰਾ ਵੱਖਰਾ ਕਰਨਾ, ਝਪਕੀ ਲਗਾ ਦੇਣੀ। ਜਾਏ ਨਾ ਜਾਸੀ, ਇੱਥੇ ਪੂਰਨ ਵਿਸ਼ਰਾਮ ਹੈ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਤੋ ਸੰਗਤ ਜੀ, ਰੰਗੀ ਰੰਗੀ ਭਾਤੀ ਇੱਥੇ ਝਪਕੀ ਹੈ, ਕਰ ਕਰ ਜਿਨਸੀ ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਜ਼ਿਆਦਾਤਰ ਆਪਾਂ ਵਿਸ਼ਰਾਮ ਕਰ ਤੇ ਲਾ ਦਿੰਦੇ ਹਾਂ, ਸੋ ਉਹ ਪਾਠ ਦਾ ਉਚਾਰਨ ਅਤੇ ਅਰਥ ਦੋਨੋਂ ਹੀ ਗਲਤ ਹੋ ਜਾਂਦੇ ਨੇ। ਸ਼ੁੱਧ ਵਿਸ਼ਰਾਮ ਜਿਨਸੀ ਪਾਠ ਦੇ ਉੱਪਰ ਹੈ। ਮਾਇਆ ਜਿਨ ਉਪਾਈ। ਕਰ ਕਰ ਵੇਖੈ ਇੱਥੇ ਵੀ ਝਪਕੀ ਹੈ, ਕੀਤਾ ਆਪਣਾ ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ, ਜਿਵ ਤਿਸ ਦੀ ਵਡਿਆਈ। ਇਸ ਤੋਂ ਅੱਗੇ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਿ ਸਾਹੁ ਸਾਹ ਪਤ ਸਾਹਿਬ, ਨਾਨਕ ਰਹਿਨ ਰਜਾਈ। ਤੋ ਸੰਗਤ ਜੀ, ਜੋ ਤਿਸ ਭਾਵੈ ਸੋਈ ਕਰਸੀ, ਪੂਰਨ ਵਿਸ਼ਰਾਮ ਲਗਾ ਦੇਣਾ, ਹੁਕਮ ਨਾ ਕਰਨਾ ਜਾਈ। ਇਹ ਸ਼ੁੱਧ ਪਾਠ ਹਨ। ਸੋ ਪਾਤ ਸਾਹੁ, ਧਿਆਨ ਰੱਖਣਾ ਸੰਗਤ ਜੀ, ਪੱਪੇ ਨੂੰ ਕੰਨਾ ਹੈ। ਸੋ ਪਾਤ ਸਾਹੁ, ਸੱਸੇ ਨੂੰ ਔਂਕੜ ਵੀ ਹੈ। ਸੋ ਸਾਰੇ ਹੀ ਲਗਾ ਮਾਤਰਾ ਲਗਾ ਕਰਕੇ ਸ਼ੁੱਧ ਪਾਠ ਕਰਨੇ ਨੇ। ਸੋ ਪਾਤ ਸਾਹੁ ਸਾਹ ਪਾਤ ਸਾਹਿਬ, ਇੱਥੇ ਪੂਰਨ ਵਿਸ਼ਰਾਮ ਹੈ, ਨਾਨਕ ਰਹਿਨ ਰਜਾਈ। ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰਨੀ। ਅਗਲੀ ਸੰਥਿਆ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਲਵਾਵੋ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।